ਧਾਰੀਵਾਲ ਨਹਿਰ ਦੇ ਵਿੱਚ ਲੜਕੀ ਨੇ ਮਾਰ ਦਿੱਤੀ ਛਲਾਂਗ। ਧਾਰੀਵਾਲ ਦੇ ਆਸ-ਪਾਸ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਲੜਕੀ ਸਵੇਰ ਦੀ ਨਹਿਰ ਦੇ ਪੁਲ ਦੇ ਨਜ਼ਦੀਕ ਬੈਠੀ ਹੋਈ ਸੀ ਅਤੇ ਕੁਝ ਪਰੇਸ਼ਾਨ ਨਜ਼ਰ ਆ ਰਹੀ ਸੀ। ਉਹਨਾਂ ਨੇ ਦੱਸਿਆ ਕਿ ਦੇਖਦੇ ਹੀ ਦੇਖਦੇ ਲੜਕੀ ਨੇ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ। ਮੌਕੇ ਤੇ ਮੌਜੂਦ ਲੋਕਾਂ ਨੇ ਲੜਕੀ ਨੂੰ ਸਹੀ ਸਲਾਮਤ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ। ਛਲਾਂਗ ਲਗਾਉਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਲੋਕਾਂ ਦੇ ਦੱਸਣ ਮੁਤਾਬਕ ਲੜਕੀ ਆਪਣੇ ਆਪ ਨੂੰ ਗੁਰਦਾਸਪੁਰ ਦੀ ਦੱਸ ਰਹੀ ਸੀ ਅਤੇ ਪਰੇਸ਼ਾਨ ਨਜ਼ਰ ਆ ਰਹੀ ਸੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ, ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਓਨੇ ਦੇਰ ਆ ਕੇ ਇਹਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ। ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੇਰਾ ਭਾਈ ਨਾਂ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉੱਥੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈਕ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਅਸ਼ੋਕ ਕੁਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ ਹਾਂਜੀ ਹਾਂਜੀ, ਬਚਾ ਜੀ। ਅਸੀਂ ਭਾਈ ਕੁਛ ਨਹੀਂ ਕੀਤਾ, ਸਾਰੇ ਪੁਲਿਸ ਦੇ ਨਿੱਕੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ। ਇਹ ਤੇ ਸਵੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ, ਇੱਕ ਮਿੰਟ ਆ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਸਵੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੀ। ਉੱਥੇ ਹੱਥ ਲਾ ਕੇ ਬੈਠੀ ਸੀ।
ਛਾਲ ਵੀ ਉੱਥੋਂ ਹੀ ਮਾਰੀ ਹੈ।
ਹੈਂ? ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਜਾਣੀ, ਚੱਲ ਜਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ?